ਨਿਰਪੱਖ ਚੋਣ ਕਰਾਉਣੀ ਹੈ।
ਸਰ, ਆਰਓ ਨੇ ਏਆਰ ਨੂੰ ਐਡਰੈਸ ਕੀਤਾ ਹੈ, ਏਆਰ ਵੱਲੋਂ ਕੋਈ ਇੰਟੀਮੇਸ਼ਨ ਨਹੀਂ ਆਇਆ। ਹਾਇਰ ਆਫਿਸਰਸ ਤੋਂ ਮੈਨੂੰ ਇੰਟੀਮੇਸ਼ਨ ਆ ਜਾਵੇ, ਮੈਂ ਕਰ ਦੂੰਗਾ ਸਰ ਕੈਂਸਲ। ਨਾਲੇ ਸਰ, ਆਲਰੇਡੀ ਹਾਈ ਕੋਰਟ ਦੇ ਵਿੱਚ ਦੋ ਕੇਸ ਚੱਲ ਰਹੇ ਆ, ਉਹ ਪਹਿਲਾਂ ਹੀ ਆਰਓ ਫਸਿਆ ਹੋਇਆ ਹੈ, ਹੁਣ ਮੈਂ ਵੀ ਫਸ ਜਾਊਂਗਾ ਇਸ ਤਰ੍ਹਾਂ ਨਾਲ ਤਾਂ। ਸਰ, ਉਹ ਮੈਨੂੰ ਤਾਂ ਅਨਨੈਸੈਸਰੀ ਕਾਲਸ ਆ ਰਹੀਆਂ ਸੀ, ਇਸ ਕਰਕੇ ਮੈਂ ਨਹੀਂ ਅਟੈਂਡ ਕਰ ਪਾਇਆ। I'm really sorry.
High court ਦੇ ਆਰਡਰ ਤੇ ਹੋ ਰਹੀ ਹੈ।
ਹਾਈ ਕੋਰਟ ਦੇ ਆਰਡਰ ਤਾਂ ਹੈ, ਜਦੋਂ ਸਾਡੇ ਕੋਲ ਫੋਰਸ ਹੀ ਨਹੀਂ ਹੈ ਸਾਨੂੰ।
ਸਰ, ਉਹ ਤਾਂ ਫਿਰ ਉਹਨਾਂ ਨੇ ਐਸਐਸਪੀ ਮੈਮ ਨੇ ਉਹਨਾਂ ਨੂੰ ਇਹ ਕਹਿਤਾ ਵੀ ਛੋਟੀ ਸੁਸਾਇਟੀ ਦੀ ਇਲੈਕਸ਼ਨ ਆ, ਇਨ ਕੇਸ ਤੁਹਾਨੂੰ ਲਾਅ ਐਂਡ ਆਰਡਰ ਦੀ ਉੱਤੇ ਕੋਈ ਪ੍ਰੋਬਲਮ ਆ ਗਈ ਆ, ਅਸੀਂ ਸਾਰੀ ਸੁਸਾਇਟੀਆਂ ਚੋਂ ਜਿੱਥੇ ਵੀ ਇਲੈਕਸ਼ਨ।
ਨਹੀਂ, ਹੁਣ ਲੋਕਾਂ ਦੇ ਸਾਨੂੰ ਫੋਨ ਆਈ ਜਾ ਰਹੇ ਆ।
ਆਰਓ ਮੰਗਿਆ ਜੀ ਫੋਰਸ।
ਨਹੀਂ, ਉੱਥੇ ਲੜਾਈ ਹੋਣ ਦਾ ਡਰ ਹੈ।
ਸਰ, 8:30 ਵਜੇ ਦਾ।
ਸਰ, ਜਿਹਨੇ ਮੰਗਿਆ ਤੁਸੀਂ
ਕਿਸੇ ਨੇ ਕਿਸੇ ਨਾਲ ਬਹਿਸ ਵੀ ਨਹੀਂ ਕੀਤੀ ਸਰ।
ਯਾਰ, ਅਸੀਂ ਤਾਂ ਆਉਣਾ ਹੀ ਆ, ਸਾਨੂੰ ਫੋਨ।
ਹਾਂਜੀ, ਹਾਂਜੀ, ਨਹੀਂ, ਤੁਹਾਡਾ ਬਣਦਾ ਜੀ, ਬਣਦਾ। ਅਸੀਂ ਕਦੋਂ ਕਹਿੰਦੇ?
ਨਹੀਂ, ਵੈਸੇ ਸਰ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਕਿਸੇ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ, ਕਿਸੇ ਨੇ ਕਿਸੇ ਨੂੰ ਹੋਈ ਨਹੀਂ ਕੀਤੀ।
ਉਹ ਮੈਨੂੰ ਆਪਣਾ ਭੇਜ ਦੇਣ, ਜਿਨ੍ਹਾਂ ਨੇ ਮੈਨੂੰ ਆਰਓ ਅਪਾਇੰਟ ਕੀਤਾ, ਏਆਰਓ ਅਪਾਇੰਟ ਕੀਤਾ ਸੀਗਾ, ਤਾਂ ਉਸ ਸਮੇਂ ਕੈਂਸਲ ਕਰ ਦਿੰਦਾ।
ਆਰਓ ਨੇ ਨਹੀਂ ਮੈਂ
ਹਾਂ, ਕੈਂਸਲ ਕਰ ਦਿਓ ਜੀ। Thank you ਤੁਹਾਡਾ ਜੀ।
ਫਿਰ ਹਾਇਰ ਆਫੀਸਰ
ਜੇ ਡੀਆਰ ਸਾਹਿਬ ਲਿਖ ਕੇ ਦੇਣਗੇ ਤਾਂ ਹੀ ਕੈਂਸਲ।
ਹਾਈ ਕੋਰਟ ਦੇ ਵਿੱਚ ਇਹ ਮਸਲਾ ਜਾਣਾ ਹੈ। ਹਾਈ ਕੋਰਟ ਮੇਰੇ ਤੋਂ ਜੱਜ ਸਾਹਿਬ ਪੁੱਛਣਗੇ ਵੀ ਤੁਸੀਂ ਕਿਸ ਬੇਸਿਸ ਤੇ ਕਰਤੀ, ਸਿਰਫ ਇੱਕ ਕਾਗਜ਼ ਜੋ
ਜਿਹੜੀਆਂ ਇਲੈਕਸ਼ਨ ਕਰਾਉਣ ਵਾਲੀਆਂ ਤੁਹਾਡੀਆਂ ਸਾਰੀਆਂ ਪਾਰਟੀਆਂ ਸਹਿਮਤ ਆ?
ਸਰ, ਇਹ ਤਾਂ ਕਦੇ ਵੀ ਨਹੀਂ ਸਹਿਮਤ ਹੁੰਦੀ। ਇਹ ਤਾਂ ਸਰ ਦੇਖੋ, ਜਿਹਨੇ ਨੋਮੀਨੇਸ਼ਨ, ਜੋ ਇਲੈਕਸ਼ਨ ਪ੍ਰੋਗਰਾਮ ਉਹਦੇ ਅਕੋਰਡਿੰਗ।
ਤੁਹਾਡਾ ਕੋਈ ਸੀਨੀਅਰ ਅਫਸਰ ਵੀ ਹੈ ਨਹੀਂ ਤੁਹਾਡੇ ਤੋਂ, ਉਹਨੂੰ
ਕਿਹਦਾ ਫੋਨ ਆਇਆ? ਦੱਸੋ ਮੈਨੂੰ। ਉਹਦੀ ਕਾਪੀ ਆਪਾਂ ਕੱਢ ਲੈਂਦੇ ਆ, ਕੋਈ ਗੱਲ ਨਹੀਂ, ਕੰਟਰੋਲ ਚ ਜਿਹਨੇ ਕਾਲ ਕੀਤੀ ਆਪਾਂ ਲੈ ਲੈਂਦੇ ਆ। ਨੰਬਰ ਤੋਂ ਕਾਲ ਵਾਲਾ।
ਕੰਪਲੇਂਟ
ਜਿਹਨੇ ਕੰਟਰੋਲ ਚੋਂ ਕਾਲ ਆਈ ਆ, ਉਹਦਾ ਨੰਬਰ ਉਹ
ਕੰਪਲੇਂਟ ਹੋ ਗਈ।
ਜਿਹਨੇ ਆਰਡਰ ਐਜ਼ ਏਆਰਓ ਮੈਨੂੰ ਅਪਾਇੰਟ ਕੀਤਾ ਸੀ ਏਆਰ, ਉਹਨਾਂ ਵੱਲੋਂ ਮੈਨੂੰ ਕੁਝ ਨਹੀਂ ਇੰਟੀਮੇਸ਼ਨ ਆਇਆ ਹੈਗਾ ਕਿ ਇਲੈਕਸ਼ਨ ਕੈਂਸਲ ਹੋਣੀ ਆ ਜਾਂ ਉਹ ਕਰਨੀ ਆ। ਜਦੋਂ ਮੈਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ, ਉਹਨਾਂ ਦਾ ਫੋਨ ਬੰਦ ਆ ਰਿਹਾ ਸੀਗਾ। ਆਰਓ ਸਾਹਿਬ ਨੂੰ ਕਾਲ ਕੀਤੀ ਆ, ਉਹਨਾਂ ਦਾ ਫੋਨ ਬੰਦ ਆ ਰਿਹਾ ਸੀਗਾ। ਸੈਕਿੰਡ ਨੰਬਰ ਤੇ ਸਰ, ਉਹ ਜਿਹੜਾ ਲੈਟਰ ਹੈਗਾ ਉਹ ਫੋਟੋਕਾਪੀ ਹੈ, ਉਹਤੇ ਕੋਈ ਸਾਈਨ ਨਹੀਂ ਹੈਗੇ। ਉਹ ਦਫ਼ਤਰ ਨੂੰ ਐਡਰੈਸ ਹੋਇਆ, ਦਫ਼ਤਰ ਦੇ ਵਿੱਚ ਉਹ ਰਿਸੀਵ ਨਹੀਂ ਹੋਇਆ ਹੈਗਾ। ਉਹਦੀ ਓਰੀਜਨਲ ਕਾਪੀ ਲਿਆ ਕੇ ਮੈਂ ਦੇਖ ਕੇ ਫਿਰ ਉਸ ਅਕੋਰਡਿੰਗ ਕੰਮ ਕਰ ਰਿਹਾ।
ਇਹ ਤੁਹਾਡੇ ਕੋਲ ਫੋਰਸ ਤਾਂ ਲੈਣੀ ਸੀ ਜੇ ਕੋਈ ਲੜਾਈ।
ਸਰ, ਮੈਂ ਤੇ ਫੋਰਸ ਲਈ ਕਿਹਾ ਸੀਗਾ, ਫੋਰਸ ਵੱਲੋਂ ਰਿਟਨ ਸਾਨੂੰ ਪੁਲਿਸ ਡਿਪਾਰਟਮੈਂਟ ਤੋਂ ਆ ਗਿਆ ਸੀਗਾ ਕਿ 15 ਅਗਸਤ ਦੀ ਉਹਦੇ ਕਰਕੇ ਪਲੱਸ ਕਿਤੇ ਖੇਲ ਮੇਲਾ ਹੋਣ ਕਰਕੇ ਮੁਹੱਈਆ ਨਹੀਂ ਕਰਵਾਈ ਜਾ ਸਕਦੀ ਹੈਗੀ, ਲਾਅ ਐਂਡ ਆਰਡਰ the situation ਸੀ। ਇਸ ਤੋਂ ਬਾਅਦ I think ਇਹਨਾਂ ਦੇ ਜੋ ਵਕੀਲ ਸਾਹਿਬ ਹੈ, ਉਹਨਾਂ ਨੇ ਐਸਐਸਪੀ ਮੈਮ ਨਾਲ ਗੱਲ ਕੀਤੀ ਸੀਗੀ। ਉਹਨਾਂ ਨੇ ਇਹ ਕਿਹਾ ਸੀਗਾ ਛੋਟੀ ਸੁਸਾਇਟੀ ਦੇ ਇਲੈਕਸ਼ਨ ਆ, ਜੇ ਇਨ ਕੇਸ ਤੁਹਾਨੂੰ ਲਾਅ ਐਂਡ ਆਰਡਰ the situation ਹੁੰਦੀ ਹੈ ਤਾਂ ਆਰਓ 112 ਨੰਬਰ ਤੇ ਕਾਲ ਕਰਕੇ ਪੁਲਿਸ ਮੰਗਵਾ ਸਕਦਾ ਹੈ। ਇਹਦੇ ਲਈ ਹਾਈ ਕੋਰਟ ਦੇ ਵਕੀਲ ਐਡਵੋਕੇਟ, ਕੀ ਨਾਮ ਹੈ?
ਗੁਰਿੰਦਰ ਸਿੰਘ ਬਰਾੜ।
ਗੁਰਿੰਦਰ ਸਿੰਘ ਬਰਾੜ, ਉਹ ਸਿੰਘ ਹੈ।
ਤੇ ਤੁਸੀਂ ਐਜ਼ ਏ
ਮੈਂ ਐਜ਼ ਏ ਇੰਸਪੈਕਟਰ ਦਫ਼ਤਰ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਦੇ ਵਿੱਚ ਕੰਮ ਕਰਦਾ। ਤੇ ਹਾਂਜੀ, ਅੱਜ ਖੱਟੜਾ ਬਹੁਮੰਤਵੀ ਖੇਤੀਬਾੜੀ ਸਹਿਕਾਰੀ ਸਭਾ ਲਿਮਟਿਡ ਦੀ ਇਲੈਕਸ਼ਨ ਰੱਖੀ ਗਈ ਸੀ ਸਭਾ ਦੀ ਪ੍ਰਬੰਧਕ ਕਮੇਟੀ ਦੀ। ਤੇ ਮਾਨਯੋਗ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਜੀ ਦੇ ਹੁਕਮਾਂ ਦੀ ਪਾਲਣਾ ਵਿੱਚ ਮੈਨੂੰ ਸਭਾ ਦੀ ਚੋਣ ਕਰਵਾਉਣ ਲਈ ਅਲਟਰਨੇਟਿਵ ਰਿਟਰਨਿੰਗ ਅਫਸਰ ਲਗਾਇਆ ਗਿਆ ਸੀਗਾ।
ਇਸ ਸੰਬੰਧੀ ਆਰਓ ਵੱਲੋਂ ਜੋ ਸੀਗੇ, ਉਹਨਾਂ ਵੱਲੋਂ ਪੁਲਿਸ ਨੂੰ ਲਿਖਿਆ ਗਿਆ ਸੀਗਾ। ਪੁਲਿਸ ਵੱਲੋਂ ਸਿਕਿਉਰਿਟੀ ਦੇ ਰੀਜ਼ਨਸ ਕਰਕੇ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨ ਲਈ ਲਿਖਿਆ ਗਿਆ ਸੀਗਾ, ਜਿਸ ਸੰਬੰਧੀ ਪੁਲਿਸ ਵੱਲੋਂ 15 ਅਗਸਤ ਦੀ ਤਿਆਰੀ ਤੇ ਮੰਜੀ ਸਾਹਿਬ ਗੁਰਦੁਆਰੇ ਕੋਲ ਕੋਈ ਖੇਡ ਮੇਲਾ ਹੋ ਰਿਹਾ, ਉਸ ਸੰਬੰਧੀ ਉਹਨਾਂ ਨੇ ਸਿਕਿਉਰਿਟੀ ਨਾ ਪ੍ਰੋਵਾਈਡ ਕਰਨ ਲਈ ਲਿਖਿਆ ਗਿਆ ਸੀ ਸਾਡੇ ਦਫ਼ਤਰ ਨੂੰ। ਉਸ ਦੇ ਬੇਸਿਸ ਤੇ ਆਰਓ ਵੱਲੋਂ ਸਹਾਇਕ ਰਜਿਸਟਰਾਰ ਜੀ ਨੂੰ ਆਪਣਾ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ, ਕਿਉਂਕਿ ਸਭਾ ਦੀ ਇਲੈਕਸ਼ਨ ਪਹਿਲਾਂ ਵੀ ਜਿਹੜੀ 10/12/2024 ਨੂੰ ਹੋਈ ਸੀਗੀ, ਉਹਦੇ ਵਿੱਚ ਵੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਦੋ ਕੇਸ ਚੱਲ ਰਹੇ ਆ ਆਲਰੇਡੀ। ਤੇ ਇਸ ਦੇ ਜੋ ਪਹਿਲਾ ਇਲੈਕਸ਼ਨ ਹੋਈ ਸੀਗੀ 10/12/2024 ਦੀ, ਉਹਦੀ ਇਲੈਕਸ਼ਨ ਪਟੀਸ਼ਨ ਜਿਹੜੀ ਸੀਗੀ ਮਾਨਯੋਗ ਉਪ ਰਜਿਸਟਰਾਰ ਸਹਿਕਾਰੀ ਸਭਾਵਾਂ ਲੁਧਿਆਣਾ ਜੀ ਦੀ ਅਦਾਲਤ ਵਿੱਚ ਚੱਲ ਰਹੀ ਸੀਗੀ, ਜਿਹਦਾ ਫੈਸਲਾ 21/7/2024 ਨੂੰ ਕੀਤਾ ਗਿਆ ਸੀਗਾ, ਜਿਸ ਵਿੱਚ ਉਹ ਪੁਰਾਣੀ ਇਲੈਕਸ਼ਨ, ਸਭਾ ਦੀ ਪ੍ਰਬੰਧਕ ਕਮੇਟੀ ਜੋ ਇਲੈਕਸ਼ਨ ਸੀਗੀ, ਉਹ ਰੱਦ ਕੀਤੀ ਗਈ ਤੇ ਨਵੀਂ ਇਲੈਕਸ਼ਨ ਕਰਵਾਉਣ ਲਈ ਹਦਾਇਤ ਕੀਤੀ ਗਈ ਸੀ, ਜਲਦ ਤੋਂ ਜਲਦ ਕਰਵਾਉਣ ਲਈ। ਉਹਨਾਂ ਹੁਕਮਾਂ ਦੀ ਪਾਲਣਾ ਦੇ ਵਿੱਚ ਇਲੈਕਸ਼ਨ ਰੱਖੀ ਗਈ ਸੀ ਜੀ ਅੱਜ। ਉਹਦੀ ਪਾਲਣਾ ਦੇ ਵਿੱਚ ਐਜ਼ ਅਲਟਰਨੇਟਿਵ ਅਫਸਰ ਮੈਂ 9 ਵਜੇ ਆਇਆ ਸੀਗਾ। ਸਭਾ ਦੇ ਬਾਹਰ ਚਸਪਾ ਕੀਤਾ ਹੋਇਆ ਸੀਗਾ ਇੱਕ ਲੈਟਰ, ਜਿਹਦੇ ਨਾ ਤਾਂ ਸਾਈਨ ਸੀਗੇ, ਨਾ ਹੀ ਉਹਦੀ ਕੋਈ ਅਥੈਂਟਿਸਿਟੀ ਸੀਗੀ। ਉਹਦੇ ਬੇਸਿਸ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚੱਲਦੇ ਹੋਏ ਕੇਸਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੇਰੇ ਵੱਲੋਂ ਸਭਾ ਦੀ ਚੋਣ ਕਰਵਾਉਣ ਦਾ ਪ੍ਰਕਿਰਿਆ ਸ਼ੁਰੂ ਕੀਤੀ ਗਈ। ਲਗਭਗ 11:30 ਦੇ ਅਰਾਊਂਡ ਮੈਨੂੰ ਜੋ ਸਭਾ ਦੇ ਬਾਹਰ ਚਸਪਾ ਕੀਤਾ ਗਿਆ ਸੀਗਾ ਪੱਤਰ, ਉਹਦੀ ਓਰੀਜਨਲ ਕਾਪੀ ਵਸੂਲ ਹੋਈ ਤੇ ਮੇਰੇ ਜੋ ਮਾਨਯੋਗ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਖੰਨਾ ਜੀ ਦੇ ਪੱਤਰ ਰਾਹੀਂ ਮੈਨੂੰ ਲਾਅ ਐਂਡ ਆਰਡਰ the situation ਨੂੰ ਦੇਖਦੇ ਹੋਏ ਅਗਲੀ ਲੋੜੀਂਦੀ ਕਾਰਵਾਈ ਕਰਨ ਦੀ ਵੀ ਹਦਾਇਤ ਕੀਤੀ ਗਈ ਸੀਗੀ। ਤੇ ਮੌਕੇ ਦੀ ਸਥਿਤੀ ਨੂੰ ਦੇਖਦੇ ਹੋਏ ਤੇ ਲਾਅ ਐਂਡ ਆਰਡਰ the situation ਨੂੰ ਸਮਝਦੇ ਹੋਏ ਮੇਰੇ ਵੱਲੋਂ ਇਲੈਕਸ਼ਨ ਰੱਦ ਕਰ ਦਿੱਤੀ ਗਈ, ਮੁਅੱਤਲ ਹੀ ਕਰਵਾ ਦਿੱਤੀ ਗਈ।
ਇਲੈਕਸ਼ਨ ਵੀ ਕੈਂਸਲ ਤਾਂ ਹੋਈ ਨੇ ਵੀ ਪੁਲਿਸ ਮੌਕੇ ਤੇ ਪਹੁੰਚੀ ਹੈ, ਕੋਈ ਜ਼ਬਰਦਸਤੀ, ਕੋਈ ਕੁਛ?
ਦੇਖੋ, ਮੇਰੇ ਪਾਸ ਇਸ ਸੰਬੰਧੀ ਕੋਈ ਪ੍ਰੂਫ ਨਹੀਂ ਗਾ, ਨਾ ਹੀ ਮੈਂ ਇਸ ਸੰਬੰਧੀ ਕੋਈ ਕਮੈਂਟ ਕਰ ਸਕਦਾ।
ਕੋਈ ਪ੍ਰੈਸ਼ਰ ਵਗੈਰਾ?
ਮੈਂ ਇਸ ਸੰਬੰਧੀ ਵੀ ਕੋਈ ਕਮੈਂਟ ਨਹੀਂ ਕਰ ਸਕਦਾ ਹੈਗਾ।
ਤਾਂ ਪੁਲਿਸ ਨੂੰ ਸਰ ਕਿਸ ਨੇ ਬੁਲਾਇਆ ਗਿਆ ਸੀ ਇੱਥੇ?
ਮੇਰੇ ਵੱਲੋਂ ਤਾਂ ਨਹੀਂ ਬੁਲਾਇਆ ਗਿਆ ਸੀਗਾ, ਠੀਕ ਹੈ ਜੀ।
ਤੁਹਾਡੇ ਕੋਈ ਹਾਜ਼ਰੀ 'ਚ ਕੋਈ ਲੜਾਈ ਝਗੜਾ ਹੋਇਆ ਸੀ ਇੱਥੇ?
ਐਜ਼ ਸੱਚ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ, ਜਿਹਨੂੰ ਮੇਨਟੇਨ ਕਰਨਾ ਥੋੜਾ ਔਖਾ ਲੱਗ ਰਿਹਾ ਸੀਗਾ ਤੇ ਸ਼ਾਇਦ ਉਸ ਸੰਬੰਧੀ ਪੁਲਿਸ ਆਈ ਹੋਵੇ, ਮੈਂ ਇਸ ਬਾਰੇ ਕੋਈ ਉਹ ਨਹੀਂ ਕਰ ਸਕਦਾ। ਮੇਰੇ ਵੱਲੋਂ ਪੁਲਿਸ ਨੂੰ ਨਹੀਂ ਬੁਲਾਇਆ ਗਿਆ ਹੈਗਾ ਤੇ ਇਹੋ ਜਿਹਾ ਇਕੱਠ ਜ਼ਰੂਰ ਸੀਗਾ, ਪਰ ਕੋਈ ਲੜਾਈ ਝਗੜੇ ਵਾਲੀ ਸਿਚੁਏਸ਼ਨ ਲੱਗ ਰਹੀ ਸੀ, ਪਰ ਹੋਈ ਨਹੀਂ।
ਸੀ ਤੇ ਕੀ
ਅੱਜ 7/8/2025 ਨੂੰ ਸਾਡੇ ਖੱਟੜੇ ਪਿੰਡ ਸੁਸਾਇਟੀ ਦੀ ਇਲੈਕਸ਼ਨ ਸੀਗੀ, ਜਿਹੜੀ ਕਿ ਪਹਿਲਾਂ ਇਹਨਾਂ ਨੇ ਦੋ ਵਾਰ ਸਰਕਾਰ ਨੇ ਧੱਕੇ ਨਾਲ ਪ੍ਰਸ਼ਾਸਨ ਨਾਲ ਰਲ ਕੇ ਇਲੈਕਸ਼ਨ ਕੈਂਸਲ ਕੀਤੀ। ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਦੇ ਹੁਕਮਾਂ ਨਾਲ ਤੀਜੀ ਵਾਰ ਇਲੈਕਸ਼ਨ ਕਰਵਾਈ ਅਸੀਂ। ਉਹਦੇ ਵਿੱਚ ਇਹਨਾਂ ਨੇ ਸ਼ਰੇਆਮ ਧੱਕਾ ਕਰਕੇ ਸਾਡੇ ਬੰਦਿਆਂ ਦੇ ਕਾਗਜ਼ ਕੈਂਸਲ ਕੀਤੇ। ਅਸੀਂ ਫਿਰ ਹਾਈ ਕੋਰਟ ਗਏ ਤੇ ਪਟੀਸ਼ਨ ਦੀ ਸੁਣਵਾਈ ਕਰਕੇ ਜਿਹੜੀ ਕਮੇਟੀ ਬਣੀ ਸੀਗੀ ਧੱਕੇ ਨਾਲ, ਉਹਨੂੰ ਕੈਂਸਲ ਕਰਕੇ ਦੁਬਾਰਾ ਉਹਨਾਂ ਨੇ ਆਰਡਰ ਕੀਤੇ ਵੀ ਇਲੈਕਸ਼ਨ ਕਰਾਉਣ ਦੇ ਖੱਟੜੇ ਪਿੰਡ ਦੇ। ਤੇ 7/8/2025 ਨੂੰ ਅੱਜ ਅਸੀਂ ਕਾਗਜ਼ ਭਰਨੇ ਸੀਗੇ ਤੇ ਬਹੁਤ ਵਧੀਆ ਹਾਈ ਕੋਰਟ ਦੇ ਹੁਕਮਾਂ ਨਾਲ ਜਿਹੜੀ ਵੀਡੀਓਗ੍ਰਾਫੀ ਹੋ ਰਹੀ ਸੀ, ਸਵੇਰੇ 8:45 ਵਜੇ ਤੋਂ ਕੰਮ ਸਟਾਰਟ ਹੋਇਆ, ਸਾਡੇ ਕੋਲ ਪ੍ਰੂਫ ਨੇ। ਤੇ 9 10 ਵੱਜ ਕੇ 55 ਮਿੰਟ ਤੱਕ ਕੰਮ ਵਧੀਆ ਚੱਲ ਰਿਹਾ ਸੀ। ਜਿਹਨੇ ਜਿਹਨੇ ਆਪਣੇ ਪੇਪਰ ਭਰਨੇ ਸੀ ਉਹ ਭਰ ਰਿਹਾ ਸੀਗਾ, ਕਿਉਂਕਿ 11 ਵਜੇ ਤੱਕ ਟਾਈਮ ਸੀਗਾ ਪੇਪਰ ਭਰਨ ਦਾ। 10 ਵੱਜ ਕੇ 50 55 ਮਿੰਟ ਤੇ ਪੁਲਿਸ ਆਈ। ਪੁਲਿਸ ਨੇ ਆ ਕੇ ਅੰਦਰ ਕੀਤਾ ਵੀ ਭਾਈ ਤੁਸੀਂ ਇਲੈਕਸ਼ਨ ਕਿਉਂ ਕਰਾ ਰਹੇ ਹੋ, ਵੀ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ। ARO ਸਾਹਿਬ ਕਹਿੰਦੇ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਪਰ ਉਸ ਸਾਡੇ ARO ਸਾਹਿਬ ਦੇ ਉੱਤੇ ਪ੍ਰਸ਼ਾਸਨ ਦਾ, ਹੋਰ ਸਾਰਿਆਂ ਦਾ ਪ੍ਰੈਸ਼ਰ ਇੰਨਾ ਬਣ ਗਿਆ ਵੀ ਉਹਨਾਂ ਨੂੰ ਇਲੈਕਸ਼ਨ ਕੈਂਸਲ ਕਰਨੀ ਪਈ। ਹੁਣ ਉਹਨਾਂ ਨੇ ਇਲੈਕਸ਼ਨ ਕੈਂਸਲ ਕਰਤੀ। ਹੁਣ ਅਸੀਂ ਦੁਬਾਰਾ ਫਿਰ ਹਾਈ ਕੋਰਟ ਜਾਵਾਂਗੇ, ਦੇਖਦੇ ਹਾਂ ਹਾਈ ਕੋਰਟ ਤੋਂ ਦੁਬਾਰਾ ਹਾਈ ਕੋਰਟ ਸਾਡੀ ਕਿੰਨੀ ਕੁ, ਜਿਵੇਂ ਪਹਿਲਾਂ ਮਦਦ ਕੀਤੀ ਉਵੇਂ ਹੀ ਕਰੂਗੀ। ਬਾਕੀ ਸਰਕਾਰਾਂ ਧੱਕਾ ਕਰਦੀਆਂ ਨੇ, ਉਹ ਅੱਜ ਸਾਬਤ ਹੋ ਗਿਆ ਵੀ ਬਹੁਤ ਵਧੀਆ ਢੰਗ ਨਾਲ ਕੰਮ ਚੱਲਦਾ ਸੀ, ਸਰਕਾਰ ਨੇ ਧੱਕੇ ਨਾਲ ਸਾਰਾ ਕੰਮ ਹੋਇਆ ਹੈ।
ਇਹ ਜਿਹੜੀ ਰੱਦ ਕੀਤੀ, ਇਹ ਜਿਹੜੀ ਮਾਣਯੋਗ ਸਹਾਇਕ ਆਫੀਸਰ ਨੇ ਆਪਣੇ AR ਸਾਹਿਬ, ਇਹ ਉਹਨਾਂ ਕੋਲ ਸਿਰਫ ਅਧਿਕਾਰ ਨੇ ਚੋਣ ਕੈਂਸਲ ਕਰਨ ਦੇ, ਨਾ ਕਿ RO ਕੋਲ। ਹੁਣ ਮੈਡਮ ਨੂੰ ਅਸੀਂ ਫੋਨ ਤੇ ਉਹਨਾਂ ਨਾਲ ਜਦੋਂ ਕੋਈ ਰਾਬਤਾ ਕਾਇਮ ਕੀਤਾ, ਉਹ ਕਹਿੰਦੇ ਵੀ ਮੇਰੇ ਵੱਲੋਂ ਕੋਈ ਇਹੋ ਜਿਹਾ ਲੈਟਰ ਨਹੀਂ ਕੱਢਿਆ ਗਿਆ ਵੀ ਚੋਣ ਕੈਂਸਲ ਕੀਤੀ ਜਾਵੇ। ਇਹ ਪੁਲਿਸ ਫੋਰਸ ਨੇ ਆ ਕੇ ਫੋਰਸਫੁਲੀ ਆ ਕੇ ਇਹ ਰੱਦ ਕਰਵਾਈ ਹੈ। ਇਹਦੇ ਵਿੱਚ ਹੁਣ ਤੁਹਾਨੂੰ ਇਹ ਹੋਰ ਦੱਸਦੇ ਆ ਵੀ ਤਕਰੀਬਨ ਤਕਰੀਬਨ ਸਾਡੇ 11 ਦੇ 11 ਮੈਂਬਰ ਬਿਨਾਂ ਮੁਕਾਬਲੇ ਇਲੈਕਟਡ ਹੋ ਰਹੇ ਸੀਗੇ। ਹੁਣ ਦੇਖ ਲਓ, ਬਿਨਾਂ ਮੁਕਾਬਲੇ ਅਸੀਂ ਇਲੈਕਟ ਹੋ ਰਹੇ ਹਾਂ, ਫਿਰ ਵੀ ਧੱਕੇ ਨਾਲ ਇਹਨਾਂ ਨੇ ਹਟਵਾ ਦਿੱਤੇ। ਇਹ ਤਾਂ ਸਾਨੂੰ ਚੋਣ ਲੜਨ ਤੋਂ ਅਧਿਕਾਰ ਇਹ ਸਾਡਾ ਖੋਹ ਰਹੇ ਨੇ। ਅਸੀਂ ਤਾਂ ਇਹ ਤੇ ਮਾਣਯੋਗ ਲੋਕਤੰਤਰ ਦਾ ਇਹ ਘਾਣ ਆ। ਅਸੀਂ ਮਾਣਯੋਗ ਹਾਈ ਕੋਰਟ ਦੇ ਵਿੱਚ ਫੇਰ ਜਾਵਾਂਗੇ। ਜਿਹੜੇ ਵੀ ਸੰਬੰਧਿਤ ਅਫਸਰ ਨੇ, ਚਾਹੇ ਉਹ ਪੁਲਿਸ ਮਹਿਕਮਾ ਹੋਵੇ, ਚਾਹੇ ਇਹ ਮਹਿਕਮੇ ਦੇ ਹੋਣ, ਅਸੀਂ ਜੋ ਪਹਿਲਾਂ ਵੀ ਇਹਨਾਂ ਤੇ ਕਾਰਵਾਈ ਕਰਾਈ ਹੈ ਤੇ ਹੁਣ ਵੀ ਜੋ ਬਣਦੀ ਕਾਰਵਾਈ ਸਭ ਤੋਂ ਸਖਤ ਕਰਵਾਵਾਂਗੇ। ਧੰਨਵਾਦ।
ਸੁਸਾਇਟੀ ਦੀਆਂ ਇਲੈਕਸ਼ਨ ਸੀਗੀਆਂ ਤੇ ਕੀ ਕਾਰਨ ਸੀ ਜੋ ਪੁਲਿਸ ਪਹੁੰਚੀ?
ਦੇਖੋ ਜੀ, ਸਾਨੂੰ ਨਾ ਕਈ ਕਾਲਾਂ ਆਈ ਸੀਗੀ ਇੱਥੇ ਲਾਅ ਐਂਡ ਆਰਡਰ the duty ਕਰਕੇ ਵੀ ਝਗੜਾ ਹੋਣ ਕਰਕੇ ਅਸੀਂ ਪਹੁੰਚੇ ਸੀਗੇ। ਇੱਥੇ ਆਉਣ ਤੋਂ ਪਤਾ ਲੱਗਿਆ ਕਿ ਇਹ ਇਲੈਕਸ਼ਨ ਅਗਲੇ ਹੁਕਮਾਂ ਤੱਕ ਰੱਦ ਕੀਤੀ ਗਈ।
ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ?
ਨਹੀਂ, ਕੋਈ ਲੜਾਈ ਝਗੜਾ ਨਹੀਂ ਹੋਇਆ। ਅਸੀਂ ਮੌਕੇ ਤੇ ਪਹੁੰਚ ਗਏ ਸੀ। ਪਹੁੰਚ ਕੇ ਸਾਰਿਆਂ ਨੂੰ, ਦੋਨੋਂ ਗੁੱਟਾਂ ਨੂੰ ਇੱਕ ਦੂਜੀ ਪਾਰਟੀਆਂ ਨੂੰ ਅੱਡ ਕਰਕੇ ਫਿਰ ਲੜਾਈ ਝਗੜਾ ਕੋਈ ਨਹੀਂ ਹੋਇਆ। ਫਿਰ ਇਹ ਇਲੈਕਸ਼ਨ ਰੱਦ ਕੀਤੀ ਗਈ। ਅਗਲੇ ਹੁਕਮਾਂ ਤੱਕ ਇਹ ਜਿਵੇਂ ਵੀ ਅਫਸਰ ਲੱਗੇ ਸੀਗੇ, ਉਹ ਅਗਲੇ ਹੁਕਮ ਲੈਣ ਕੇ ਫਿਰ ਬਾਅਦ ਨੂੰ ਚੁਣਾਵ ਕਰਾਏ ਜਾਣਗੇ।
ਤੇ ਇੱਕ ਐਲੀਗੇਸ਼ਨ ਲਗਾ ਰਹੇ ਵੀ ਧੱਕੇਸ਼ਾਹੀ, ਕੋਈ ਐਦਾਂ ਦਾ ਦੇਖਣ ਨੂੰ ਮਿਲਿਆ ਜੀ ਕੁਛ?
ਦੇਖੋ ਜੀ, ਅਸੀਂ ਸਾਡੇ ਐਸਐਚਓ ਵੀ ਸੀਗੇ, ਐਸਪੀ ਸਾਹਿਬ ਵੀ ਸੀਗੇ, ਅਸੀਂ ਸਾਰੇ ਇਕੱਠੇ ਸੀਗੇ। ਅਸੀਂ ਡਿਊਟੀ ਛੱਡ ਕੇ ਭੱਜ ਕੇ ਆਏ ਸੀਗੇ। ਇੱਥੇ ਦੇਖਿਆ ਕਿ ਕੋਈ ਇੱਦਾਂ ਦੀ ਕੋਈ ਧੱਕੇਸ਼ਾਹੀ ਵਾਲੀ ਕੋਈ ਗੱਲ ਨਹੀਂ ਹੈ ਦੇਖਣ ਨਾਲ।